ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਦਿਨ ਹੈ ਜੀ ਸ਼ੁੱਕਰਵਾਰ ਤੇ ਝਾੜੂ ਵਗੈਰਾ ਆਪਾਂ ਸਾਰੇ ਕੱਢਤਾ ਹਨਾ। ਝਾੜੂ ਕੱਢ ਕੇ ਕੂੜੇ ਦਾ ਬੱਠਲ ਸਿੱਟਿਆ ਹੀ ਮੈਂ ਤੇ ਭਾਂਡੇ ਵੀ ਚੱਕਤੇ ਮੈਂ ਹਨਾ ਚਾਹ ਚੂ ਵਾਲੇ। ਤੇ ਸਵੇਰੇ ਚੁੱਲ੍ਹੇ ਤੇ ਚਾਹ ਕਰੀ। ਪਹਿਲਾਂ ਮੇਰੀ ਸਲਾਹ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ ਹਨਾ, ਫਿਰ ਮੈਂ ਕਿਹਾ ਛੱਡ ਪਰੇ, ਸਵੇਰੇ ਸਵੇਰੇ ਹਨਾ ਆਇਆ ਉਹ ਹੱਡ ਹੀ ਨਹੀਂ ਜੁੜੇ ਸੀ। ਤੇ ਉਹ ਵੈਸੇ ਨਾ ਪਾਥੀਆਂ ਨਾਲ ਅੱਗ ਵਧੀਆ ਮੱਚ ਪਈ। ਪਹਿਲਾਂ ਮੈਂ ਪਤਲੇ ਜਿਹੇ ਉਹ ਲਾਤੇ, ਮਤਲਬ ਕਿ ਲੱਕੜ ਦੇ ਉਹ ਸੱਕ ਜਾ, ਤੇ ਉਹ ਲਾ ਕੇ ਤੇ ਫਿਰ ਮੈਂ ਇਹ ਤੋਂ ਬਾਅਦ ਆਪਣਾ ਕੀ ਕਹਿੰਦੇ ਹੁੰਦੇ ਆ, ਪਾਥੀਆਂ ਲਾਤੀਆਂ ਹੈ ਤੇ ਇੰਨੀ ਸੋਹਣੀ ਅੱਗ ਚੜੀ, ਮੰਨ ਕੇ ਚਲੋ ਵੀ 5 ਮਿੰਟਾਂ 'ਚ ਚਾਹ ਉਬਲ ਆਈ ਸੀਗੀ। ਦੁੱਧ ਪਾਏ ਬਾਅਦ ਵੀ ਉਬਾਲਾ ਆ ਗਿਆ ਸੀ 5 ਮਿੰਟਾਂ 'ਚ। ਤੇ ਅੱਜ ਮਸ਼ੀਨ 'ਚ ਨਹੀਂ ਪਾਏ ਮੈਂ ਕੱਪੜੇ ਹਨਾ, ਤੇ ਮੈਂ ਕਿਹਾ ਜਦੋਂ ਚੱਲ ਟੈਂਕੀ 'ਚ ਪਾਣੀ ਹੋਵੇ ਤਾਂ ਚਲੋ ਮਸ਼ੀਨ 'ਚ ਪਾਏ ਜਾਂਦੇ, ਫਿਰ ਤਾਂ ਕੋਲੋਂ ਬਾਲਟੀ ਭਰ ਕੇ ਹਨਾ। ਹੁਣ ਮੈਂ ਕਿਹਾ ਪਹਿਲਾਂ ਇੱਥੋਂ ਕੱਢੂੰਗੀ, ਇੱਥੋਂ ਕੱਢ ਕੇ ਫਿਰ ਮਸ਼ੀਨ 'ਚ ਪਾਉਂਗੀ, ਦੁੱਗਣਾ ਕੰਮ ਹੋ ਜਾਊਗਾ। ਮੈਂ ਕਿਹਾ ਚੱਲ ਹੱਥਾਂ ਦੀ ਮਸਲ ਦੇ ਥੋੜ੍ਹੇ ਸੀਗੇ ਸੂਟ ਅੱਜ। ਤੇ ਗਰਮੈਸ਼ ਇੰਨੀ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਤੇ ਜਸ਼ਨਾ ਘਰੇ ਅੱਜ, ਆਪਣਾ ਕੈਮਰਾਮੈਨ ਜਸ਼ਨਾ ਹੈ। ਤੇ ਪ੍ਰੀਤ ਸਕੂਲ ਜਾ ਵੜੀ, ਉਹਨੂੰ ਮੈਂ ਛੱਡਿਆ ਹੀ, ਪ੍ਰੀਤ ਨੂੰ ਆਪਾਂ ਛੱਡਿਆ ਹੀ ਸਕੂਲ, ਉਹ ਤਾਂ ਗਈ। ਇਹਦਾ ਜਸ਼ਨ ਦਾ ਥੋੜਾ ਜਿਹਾ ਕੰਮ ਪਿਆ ਨਾ, ਬਿਮਾਰ ਹੋਣ ਕਰਕੇ ਹੀ ਹੋ ਗਿਆ ਕੁਛ ਤਾਂ, ਨਹੀਂ ਤਾਂ ਕੰਮ ਕੁੰਮ ਤਾਂ ਵਿਚਾਰਾ ਕਰ ਲੈਂਦਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਤੇ ਵੀਕਨੈਸ ਜੀ ਆ ਗਈ ਵਿਚਾਰੀ ਨੂੰ, ਮਾੜਾ ਜਿਹਾ ਮੂੰਹ ਨਿਕਲਿਆ ਆ। ਤੇ ਕੁਛ ਤਾਂ ਹੈ ਹੀ ਪਹਿਲਾਂ ਹੀ ਕਮਜ਼ੋਰੀ ਸੀ, ਕੁਛ ਬੁਖਾਰ ਦਾ ਕਰਕੇ ਜ਼ਿਆਦਾ ਹੋ ਗਈ ਹੈ ਨਾ। ਤੇ ਖੈਰ ਹੁਣ ਤਾਂ ਠੀਕ ਹੈ, ਬਹੁਤ ਜ਼ਿਆਦਾ ਫਰਕ ਹੈ। ਰਾਤ ਦੁੱਧ ਵੀ ਪੀ ਲਿਆ ਸੀਗਾ। ਤੇ ਰੋਟੀ ਖਾ ਲਈ ਸੀ ਪੁੱਤ ਤੂੰ ਰਾਤ?
ਰਾਤ ਰੋਟੀ?
ਹਾਂ, ਖਾਧੀ ਸੀ ਅੱਧੀ ਕੁ ਸੌਸ ਨਾਲ।
ਹਾਂ, ਮੈंने ਖਾਧੀ ਨਹੀਂ।
ਅੱਧੀ ਕੁ ਰੋਟੀ ਖਾ ਲਈ ਸੀਗੀ ਰਾਤ ਸੌਸ ਨਾਲ।
ਮੈਂ ਤਾਂ ਬਸ ਮੈਂ ਐਡਾ ਜਿਹਾ ਬੁਰਕਾ ਲੈਤਾ ਸੀ, ਐਡਾ ਜਿਹਾ।
ਤੇ ਰਾਤ ਰੋਟੀ ਖਾ ਲਈ ਸੀ, ਅੱਧੀ ਖਾ ਲਈ ਸੀ। ਵੀ ਇੱਕਦਮ ਤਾਂ ਐ ਧੱਕਾ ਵੀ ਨਹੀਂ ਕਰਿਆ ਜਾਂਦਾ ਨਾ, ਮੁੜ ਕੇ ਫਿਰ ਮਤਲਬ ਉਲਟੀ ਵਗੈਰਾ ਆ ਜੇ ਤਾਂ ਔਖਾ ਹੋ ਜਾਂਦਾ। ਤੇ ਉਹ ਸੈੱਟ ਆ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਤੇ ਬਾਕੀ ਦਵਾਈ ਦੇਵਾਂਗੇ ਹਨਾ, ਇੱਕ ਦੋ ਦਿਨ ਹੋਰ ਦਵਾਈ ਵਗੈਰਾ ਦੇ ਕੇ ਫਿਰ ਸੈੱਟ ਹੋ ਜੂਗੀ ਵਧੀਆ। ਤੇ ਹੁਣ ਆਪਾਂ ਬਸ ਇਸ ਤੋਂ ਬਾਅਦ ਪੋਚੇ ਲਾਉਣੇ ਆ। ਤੇ ਮੈਂ ਉਹਨੂੰ ਖਰਿਆ ਸਿਲੰਡਰ ਵਾਲੇ ਨੂੰ ਫੋਨ, ਉਹ ਆਇਆ ਹੀ ਨਹੀਂ ਹਜੇ ਸਿਲੰਡਰ ਧਰਨਾ। ਮੈਂ ਉਹਨੂੰ ਆਖਿਆ, ਕਹਿੰਦਾ 7:30 ਆ ਜਾਊਗਾ, ਤੇ ਟਾਈਮ 8 ਵਜੇ ਗਏ ਆ। ਤੇ ਚਲੋ ਉਹਨੇ ਆਪਾਂ ਹਨਾ ਪੋਚੇ ਵਗੈਰਾ ਲਾ ਲੈਣੇ ਆ ਤੇ ਫਿਰ ਇੰਨੇ ਆ ਜਾਊਗਾ, ਫਿਰ ਗੈਸ ਤੇ ਰੋਟੀ ਬਣਾ ਲਾਂਗੇ, ਕਿਉਂਕਿ ਪਾਥੀਆਂ ਨਾਲ ਚਾਹ ਵਗੈਰਾ ਉਬਲ ਆਉਂਦੀ ਹੈ ਨਾ, ਸਬਜ਼ੀ ਬਣ ਜਾਂਦੀ ਹੈ, ਪਰ ਰੋਟੀ ਬਣਾਉਣੀ ਬਾਹਲੀ ਔਖੀ ਹੈ ਕਿਉਂਕਿ ਅੱਗ ਬੁਝ ਜਾਂਦੀ ਹੈ। ਤੇ ਬਾਕੀ ਜੀ ਕਰਦੇ ਆ ਕੰਮ ਕਾਰ ਸਟਾਰਟ। ਹਜੇ ਕੂਲਰ ਵਗੈਰਾ ਸਾਡਾ ਬਾਹਰ ਪਿਆ, ਅੰਦਰ ਲਾਉਣੇ। ਕੇਰਾਂ ਜਸ਼ਨਾ ਬੈਠਾ ਕੰਮ ਕਰੀ ਜਾਂਦਾ ਮੰਜੇ ਤੇ।
ਤੇ ਬਾਕੀ ਜੀ ਬਹੁਤ ਸੋਹਣੇ ਸੋਹਣੇ ਹਨਾ ਤੁਸੀਂ ਕਮੈਂਟ ਕਰੇ। ਇੱਕ ਭੈਣ ਦਾ ਨਾਂ ਰਹਿ ਗਿਆ ਸੀ ਬੇਅੰਤ ਕੌਰ, ਤੇ ਲੋ ਭੈਣੇ ਆਪਾਂ ਤੁਹਾਡਾ ਵੀ ਨਾਂ ਬੋਲਤਾ ਹਨਾ, ਫਿਰ ਗੁੱਸਾ ਕਰ ਜਾਂਦੇ ਤੁਸੀਂ ਵੀ ਸਾਡਾ ਨਾਂ ਨਹੀਂ ਬੋਲਦੇ ਹਨਾ, ਸਾਡਾ ਨਾਂ ਨਹੀਂ ਬੋਲਿਆ। ਤੇ ਬੇਅੰਤ ਕੌਰ ਦਾ ਨਾਂ ਵੀ ਬੋਲਤਾ ਆਪਾਂ ਭੈਣ ਦਾ। ਵੀ ਆਪਾਂ ਨੂੰ ਕੋਈ ਨਾਂ ਬੋਲਣ 'ਚ ਕੋਈ ਦਿੱਕਤ ਨਹੀਂ ਹੈਗੀ ਹਨਾ, ਪਰ ਐਂ ਹੁੰਦਾ ਵੀ ਕਈ ਵਾਰੀ ਮੈਂ ਉਹ ਨਾਂ ਬੋਲਦੀ ਹੁੰਦੀ ਜਿਹੜੇ ਵੀਡੀਓ ਥੱਲੇ ਕਮੈਂਟ ਆਉਂਦੇ ਹਨਾ। ਹੁਣ ਸਬਸਕ੍ਰਾਈਬਰ ਤਾਂ ਮੰਨ ਕੇ ਚੱਲੋ ਵੀ 1600 ਕੁਛ ਉੱਤੇ ਹੋਏ ਪਏ ਆ, ਵੀ ਸਾਰਿਆਂ ਦੇ ਫਿਰ ਕਮੈਂਟ ਤਾਂ ਨਹੀਂ ਆਉਂਦੇ ਹਨਾ ਆਪਾਂ ਨੂੰ, ਤੇ ਜਿਹਦੇ ਜਿਹਦੇ ਕਮੈਂਟ ਆਉਂਦੇ ਆਪਾਂ ਉਹਨਾਂ ਦਾ ਨਾਂ ਬੋਲ ਦਿੰਦੇ, ਐਂ ਹੋ ਜਾਂਦਾ ਭੈਣੇ। ਤੇ ਨਾਂ ਬੋਲਣ ਨੂੰ ਕਿੱਡੀ ਗੱਲ ਹੈ ਭੈਣੇ, ਤੁਹਾਡੇ ਨਾਲ ਹੀ ਸਾਡਾ ਚੈਨਲ ਆ ਹਨਾ, ਤੇ ਤੁਸੀਂ ਸਾਰੇ ਜਣੇ ਸਪੋਰਟ ਕਰਦੇ ਹੋ, thank you ਜੀ। ਤੇ ਚਲੋ ਜੀ ਆਪਾਂ ਪੋਚਿਆਂ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਨਾ। ਮੈਂ ਕੱਪੜੇ ਤਾਂ ਆਪ ਸੁੱਕਣੇ ਪਾ ਦਾਂ, ਫਟਾਫਟ ਸੁੱਕ ਜਾਣਗੇ, ਤੇ ਕਿਉਂਕਿ ਮੌਸਮ ਜਿਹਾ ਅੱਜ ਖਰਾਬ ਹੀ ਦੱਸੀ ਜਾਂਦੇ ਆ, ਵੇਖੋ ਹੋ ਸਕਦਾ ਮੀਂਹ ਆ ਜੇ, ਪੱਕਾ ਪਤਾ ਨਹੀਂ ਜੀ ਆਊਗਾ ਕਿ ਨਹੀਂ ਮੀਂਹ। ਤੇ ਚਲੋ ਜੀ ਫੇਰ ਮਿਲਦੇ ਹਾਂ। ਸਿਲੰਡਰ ਭਰਾ ਲਈਏ, ਖੜ ਜਾ ਇੱਕ ਮਿੰਟ। ਇੱਕ ਭਰ ਲੈ ਵੀਰੇ
ਆਪਣੀ ਮੰਮੀ, ਲੋ ਜੀ, ਆਪਣੀ ਮੰਮੀ ਪੜਵਾਈ ਜਾਂਦੀ, ਆਪਣੀ ਮੰਮੀ ਪੜਾਈ ਜਾਂਦੀ ਹੈ ਸਿਲਾਈ।
ਪੈਸੇ। ਲਓ ਜੀ ਸਿਲੰਡਰ ਆਪਾਂ ਭਰਾ ਲਿਆ, ਤੇ ਸਿਲੰਡਰ ਭਰਾ ਕੇ ਹੁਣ ਫਿਰ ਦੁਬਾਰਾ ਤੋਂ ਵੀਡੀਓ ਅਸੀਂ ਸਟਾਰਟ ਕਰੀ ਆ ਕੇ ਮਾਮਾ ਧੀਆਂ ਨੇ। ਜਸਨੇ ਆ ਫੁੱਲ ਇੱਧਰ ਤਾਂ ਨਹੀਂ ਸਾਈਡ ਤੇ ਪੁੱਤ
थोड़ा सा और पास कर देते बस।
ਪਾਸ ਹੀ ਖਵਾ ਦਿੰਦੀ ਮੇਰਾ ਹੱਥ। ਸਿਲੰਡਰ ਅਸੀਂ ਭਰਾ ਲਿਆ ਜੀ। ਮੈਨੂੰ ਪਤਾ ਸਵੇਰੇ ਮੈਂ ਚਾਹ ਕਿਵੇਂ ਕਰੀ ਹੈ ਨਾ, ਪਾਥੀਆਂ ਨਾਲ ਕਿੱਥੇ ਚਾਹ ਬਣਦੀ ਹੈ।
ਪੈਰ ਚੁੱਕ ਲੈ ਦੇ ਮੈਂ ਤਾਂ ਟਮਾਟਰ ਸਫਾਈ।
ਇਹ ਤਾਂ ਹਜੇ ਚਲੋ ਥੋੜੇ ਪਰਿਵਾਰ ਛੋਟਾ ਹੈ ਨਾ, ਬਣ ਗਈ ਸੌਖੀ ਚਾਹ ਵੀ, ਜਿਵੇਂ ਕਿ ਵੱਡਾ ਪਰਿਵਾਰ ਹੈ ਤੇ ਪਾਥੀਆਂ ਨਾਲ ਥੋੜੀ ਚਾਹ ਬਣਦੀ ਹੈ, ਬਾਹਲਾ ਔਖਾ ਹੈ ਜੀ ਛਾਤੀ ਬਾਲਣ ਬਿਨਾਂ ਤਾਂ ਸਾਡੇ। ਗੱਗੀ ਹੋਵੇ ਆਪਦਾ ਕਿਵੇਂ ਮਰਜ਼ੀ ਕਰੇ। ਮੈਨੂੰ ਸੱਚੀ ਮੈਨੂੰ ਐ ਆ ਜੇ ਪਰੇ ਜ਼ਮਾਨਤ ਹੋ ਜੇ ਉਹਦੀ ਹਨਾ, ਤੇ ਮੇਰਾ ਫਿਕਰ ਨਿਬੜ ਜੇ। ਸਾਰੀ A to Z ਇੱਕ ਨਿੱਕੀ ਨਿੱਕੀ ਚੀਜ਼ ਮੁੱਕ ਜਾਣੀ, ਫਿਕਰ ਰਹਿਣਾ ਬੰਦੇ ਨੂੰ ਸਾਰਾ ਦਿਨ। ਮੈਂ ਤਾਂ ਫਿਕਰਾਂ ਨੇ ਨਾ ਅੱਧੀ ਪਾਗਲ ਕਰਤਾ। ਹੁਣ ਕੱਲ੍ਹ ਦਾ ਸਿਲੰਡਰ ਮੁੱਕਿਆ ਪਿਆ, ਮੈਨੂੰ ਪਤਾ ਵੀ ਮੈਂ ਕਿਵੇਂ ਉਹ ਕਰਿਆ ਟੈਨਸ਼ਨ ਹਨਾ। ਬਾਕੀ ਜੀ ਔਖਾ ਹੋ ਜਾਂਦਾ ਘਰੇ ਬੰਦਾ ਭਰਾਉਣ ਵਾਲਾ ਹੋਵੇ ਤਾਂ ਹਨਾ ਸਿਲੰਡਰ। ਹੁਣ ਮਤਲਬ ਸਿਲੰਡਰ ਤਾਂ ਭਾਵੇਂ ਕੱਲ੍ਹ ਹੀ ਚੱਕ ਲਿਆਉਂਦੇ, ਘਰੇ ਬੰਦਾ ਤਾਂ ਹੈ ਨਹੀਂ ਕੋਈ ਸਿਲੰਡਰ ਚੱਕ ਕੇ ਲਿਆਉਣ ਵਾਲਾ, ਕਿਹਦੀ ਮਿਹਨਤ ਕਰਕੇ ਰੋਜ਼। ਤੇ ਵਿਚਾਰਾ ਇਹ ਕਹਿੰਦਾ ਵੀ ਮੈਂ ਤਾਂ ਇੱਕ ਗੇੜਾ ਹੀ ਲਾਉਣਾ ਹੁੰਦਾ, ਕਹਿੰਦਾ ਵੀ ਅੱਜ ਨਹੀਂ ਮੈਂ ਆਉਂਦਾ। ਮੈਂ ਕਿਹਾ ਵੀਰ ਬਣ ਕੇ ਧਰ ਜਾ ਸਿਲੰਡਰ, ਤੇ ਕਹਿੰਦਾ ਅੱਜ ਨਹੀਂ ਆਉਂਦਾ, ਅੱਜ ਤਾਂ ਮੈਂ ਜਾ ਵੜਿਆ ਨਈਆਂ ਵਾਲੀ। ਕਹਿੰਦਾ ਸਵੇਰੇ ਧਰ ਜੂਗਾ, 7:30 ਦਾ ਕਿਹਾ ਸੀ ਇਹਨੇ, 8:30 ਹੋ ਗਏ ਸਿਲੰਡਰ ਧਰਤੀ ਦੇ ਨੂੰ। ਆ 8:30 ਕਿਉਂ ਹੋ ਗਏ, 8:45, 8:45 ਤੇ ਪੈਸੇ ਕਰਿਆ। ਜਸ਼ਨ ਕੈਮਰਾ ਨਾ ਹਿਲਾਈ ਜਮਾ। 8:45 ਤੇ ਪੈਸੇ ਕਰੇ ਹੁਣ ਮੈਂ ਇਹਨਾਂ ਨੂੰ, ਤੇ ਸਿਲੰਡਰ ਧਰ ਗਿਆ ਵਿਚਾਰਾ। ਇਹ ਵੀ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਨਾ, ਵੀ ਜਿਹੜੇ ਇਕੱਲੀਆਂ ਲੇਡੀਜ਼ ਐ ਵੀ ਘਰੇ ਸਿਲੰਡਰ ਧਰ ਕੇ ਜਾਂਦੇ, ਬਹੁਤ ਵਧੀਆ ਇਹ ਵੀ ਕਿਸੇ ਨੂੰ ਐ ਕਹਿਣਾ ਤਾਂ ਨਹੀਂ ਪੈਂਦਾ, ਕਿਸੇ ਦੇ ਹੱਥਾਂ ਵੱਲ ਨਹੀਂ ਝਾਕਣਾ ਪੈਂਦਾ ਹਨਾ, ਤੇ ਆਪਦਾ ਪੈਸੇ ਕਰੋ ਤੇ ਸਿਲੰਡਰ ਵਿਚਾਰੇ ਰਸੋਈ 'ਚ ਧਰ ਗਿਆ।
ਨਹੀਂ ਤੁਹਾਨੂੰ ਪਤਾ ਔਖਾ ਹੋ ਜਾਂਦਾ। ਅੱਜ ਤਾਂ ਆਪਣਾ ਕੈਮਰਾਮੈਨ ਘਰੇ ਹੈ, ਕੱਲ ਨੂੰ ਇਹ ਵੀ ਜਾਊਗਾ।
ਸਾਰੀ ਵੀਡੀਓ ਮੈਨੂੰ ਹੀ ਬਣਾਉਣੀ ਪਊਗੀ।
ਵੀਡੀਓ ਤਾਂ ਬਣਾਉਣੀ ਪਊਗੀ ਤੈਨੂੰ ਯਾਰ। ਤੇ ਕਿਵੇਂ ਠੀਕ ਹੈ ਤੂੰ ਅੱਜ? ਬੁਖਾਰ ਠੀਕ ਹੈ ਤੇਰਾ?
ਹਾਂ, ਲੱਗ ਜਾਂਦਾ ਥੋੜਾ ਥੋੜਾ।
ਹੈ?
ਠੀਕ ਹੈ।
ਲਓ ਜੀ, ਜਸ਼ਨਾ ਠੀਕ ਆ ਆਪਣਾ, ਪਰ ਮੂੰਹ ਮਾੜਾ ਜਿਹਾ ਨਿਕਲਿਆ ਐ ਚਿੜੀ ਦੇ ਬੱਚੇ ਵਰਗਾ। ਕੁਛ ਤਾਂ ਉਹੀ ਅੱਗੇ ਲਿਸਟ ਦੂਜਾ ਸੀਗਾ, ਕੁਛ ਹਨਾ ਉਲਟੀ ਆਈ ਜ਼ਿਆਦੇ, ਬੁਖਾਰ ਹੋ ਗਿਆ ਉਹਦਾ ਕਰਕੇ ਜਮੀ ਬਸ ਵੀਕਨੈਸ ਆ ਗਈ ਮੇਰੇ ਪੁੱਤ ਨੂੰ। ਹੋ ਜੂਗਾ।
ਫਾਇਦਾ ਵੀ ਸੀਗਾ ਬਿਮਾਰ ਹੁੰਦਾ।
ਹਿਲਾਣਾ ਪੁੱਤ ਕੈਮਰਾ ਸਮਾਰ ਕੇ ਫੋਨ ਆਏ ਸਾਈਡ ਤੋਂ ਫੜਿਆ ਕਰੇ ਤੇ ਹੋ ਜੂਗੀ ਸੈੱਟ। 10 ਦਿਨਾਂ ਤੋਂ ਪਹਿਲਾਂ ਤਾਂ ਨਹੀਂ ਹੁੰਦੀ ਸੈੱਟ ਇਹ, ਅੱਖਾਂ ਵਿੱਚ ਬਹਿ ਗਈਆਂ ਨਾ, ਹੋਰ ਹੀ ਬਣ ਗਿਆ। ਤੇ ਸਿਲੰਡਰ ਆ ਗਿਆ ਜੀ, ਹੁਣ ਆਪਾਂ ਨੂੰ ਹੌਸਲਾ ਹੋ ਗਏ ਫੁੱਲ ਬੁਲੰਦ ਹੌਸਲੇ, ਹੁਣ ਆਪਾਂ ਗੈਸ ਤੇ ਰੋਟੀ ਬਣਾਵਾਂਗੇ। ਤੇ ਆਪਣਾ ਪੋਚੇ ਬਸ ਮੇਰੇ ਦੋ ਕਮਰਿਆਂ 'ਚ ਹੀ ਹੋਰ ਲਾਉਣੀ ਹੈ, ਕਿਉਂਕਿ ਰਸੋਈ ਅੱਜ ਤਾਂ ਮੈਂ ਸਾਰਾ ਕੰਮ ਐ A to Z ਨਿਬੇੜ ਕੇ ਰੋਟੀ ਵਾਲੇ ਭਾਂਡੇ ਚੱਕ ਕੇ ਬਸ ਫੇਰ ਲਾਉਣਾ ਹੁੰਦਾ ਪੋਚਾ, ਕਿਉਂਕਿ ਇਸ ਤੋਂ ਬਾਅਦ ਕੋਈ ਕੰਮ ਨਹੀਂ ਕਰਨਾ ਹੁੰਦਾ ਆਪਾਂ ਹਨਾ, ਫਿਰ ਪੈੜਾਂ ਵਗੈਰਾ ਨਹੀਂ ਹੁੰਦੀਆਂ ਰਸੋਈ 'ਚ। ਚਲੋ ਜੀ ਫੇਰ ਮਿਲਦੇ ਆ ਨਾ ਆਪਾਂ ਪੋਚੇ। ਲਓ ਜੀ, ਜਸ਼ਨ ਆਪਣਾ ਕਰੀ ਜਾਂਦਾ ਫਟਾਫਟ ਕੰਮ ਸਕੂਲ ਦਾ। ਕਿੰਨੇ ਸਬਜੈਕਟਾਂ ਦਾ ਰਹਿ ਗਿਆ ਪੁੱਤ? ਦੋ ਦਾ ਰਹਿ ਗਿਆ? ਓਕੇ ਠੀਕ ਆ। ਹੁਣ ਤੂੰ ਬੁਖਾਰ ਕਿਵੇਂ ਹੈ?
ਠੀਕ ਹੈ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ ਮੂੰਹ ਮਾੜਾ ਜਿਹਾ ਨਿਕਲਿਆ, ਸਾਹਮਣੇ ਕਰੀ ਮੂੰਹ, ਚੂਚੇ ਦਾ ਮੂੰਹ ਮਾੜਾ ਜਿਹਾ ਨਿਕਲਿਆ। ਤੇ ਕੂਲਰ ਲਾਈ ਬੈਠੀ ਆ ਹਨਾ। ਤੇ ਮੈਂ ਹੁਣ ਰੋਟੀ ਬਣਾਉਣੀ ਹੈ ਤੇ ਸਿਲੰਡਰ ਭਰਾਇਆ ਸੀਗਾ ਆਪਾਂ, ਤੇ ਇਹਨੂੰ ਆਪਾਂ ਜੜਦੇ ਆ ਹਨਾ। ਤੇ ਪੋਚਿਆਂ ਵਾਲਾ ਆਪਣਾ ਕੰਮ ਹੋ ਗਿਆ ਫਤਿਹ ਜੀ, ਇੱਥੇ ਵੀ ਲਾਤੇ ਇੱਧਰ ਵੀ ਲਾਤੇ ਕੰਮ। ਪੋਚਿਆਂ ਵਾਲਾ ਆਪਾਂ ਦਿੱਤਾ ਨਿਮੇੜ, ਪੱਖਾ ਛੱਡਤਾ ਸੁੱਕ ਜੂਗਾ। ਤੇ ਆਹ ਕੱਲ੍ਹ ਵਾਲਾ ਸਮਾਨ ਸਾਂਭਣ ਵਾਲਾ ਪਿਆ ਜਿਹੜਾ ਖਾਣ ਵਾਸਤੇ ਲਿਆਂਦਾ ਬੀਬੀ ਨੇ, ਸਾਂਭ ਲੈਣੀਆਂ ਇਹ ਦਾਦੀ ਪੋਤੀਆਂ। ਤੇ ਆਪਣੇ ਬੂਟੀਆਂ ਬਿਲਕੁਲ ਐ ਐਡੇ ਸੋਹਣੇ ਸੋਹਣੇ ਫੁੱਲ ਕੱਢ ਰਹੀਆਂ ਨੇ ਹਨਾ। ਤੇ ਖਲਿਆਰਾ ਜਿਹਾ ਪਾਈ ਬੈਠਾ ਜਸ਼ਨ। ਤੇ ਆਪਾਂ ਹੁਣ ਸਿਲੰਡਰ ਲਾ ਲਈਏ ਫਟਾਫਟ। ਤੇ ਬੀਬੀ ਬੈਠੀ ਆ ਉੱਧਰ ਕੂਲਰ ਦੀ ਹਵਾ ਲਈ ਜਾਂਦੀ ਹੈ। ਕੱਪੜਿਆਂ ਵਾਲਾ ਆਪਾਂ ਡੰਨ ਜਮਾ ਫਤਿਹ ਕਰਤਾ। ਬਸ ਹੁਣ ਰੋਟੀ ਬਣਾ ਕੇ ਖਾਣੀਆਂ, ਫਿਰ ਰਸੋਈ ਦਾ ਕੰਮ ਰਹਿ ਜੂ ਸਾਡਾ। ਸਤਿ ਸ੍ਰੀ ਅਕਾਲ ਜੀ।
ਅੱਜ ਦਵਾਈ ਲਏਗਾ? ਲੈ ਲਈ ਪੁੱਤ।
ਕੜਵੀ ਹੈ।
ਕੜਵੀ ਤਾਂ ਹੁੰਦੀ ਹੈ, ਫਿਰ ਅੱਧੀ ਕੁ ਰੋਟੀ ਖਾ ਕੇ ਨਾ ਦਵਾਈ ਲੈ ਕੇ ਤੇ ਦੁੱਧ ਪੀ ਲਈ ਘੁੱਟ, ਤੱਤਾ ਕਰ ਦਾਂਗੇ, ਠੀਕ ਹੈ। ਤੇ ਇਹਦੇ ਵਾਲ ਅਸੀਂ ਵਾਹੇ ਨਹੀਂ ਜੀ, ਹਨਾ, ਆਖੋਗੇ ਕਿਵੇਂ ਹੋ ਰਹੇ ਜਵਾਕੜੀ ਦੇ ਵਾਲ। ਇਹਦੇ ਅਸੀਂ ਸ਼ੈਂਪੂ ਲਾਉਣਾ ਹਨਾ, ਸ਼ੈਂਪੂ ਲਾ ਕੇ ਇਹਦੇ 15-20 ਮਿੰਟ ਤੇ ਫਿਰ ਅਸੀਂ ਮਤਲਬ ਇਹਦੇ ਫਿਰ ਬਾਅਦ ਚੋਂ ਨਵਾਉਣਾ ਹੁੰਦਾ, ਕਿਉਂਕਿ ਕਾਰ ਦਾ ਕਰਕੇ ਹੁਣ ਸੈੱਟ ਹੈ ਬਹੁਤ ਜ਼ਿਆਦਾ, ਪਿੱਤ ਵੀ ਸਹੀ ਹੋ ਗਈ ਹੁਣ।
ਨਹੀਂ ਅਸੀਂ ਕਰਾਵਾਂ ਕੰਮ।
ਤੇ ਮੈਡੀਕਲ ਤੋਂ ਲਿਆਂਦਾ ਸੀ ਆਪਾਂ ਸ਼ੈਂਪੂ, ਉਹ ਕਹਿੰਦੇ 10-15 ਮਿੰਟ ਲਾਓ ਸ਼ੈਂਪੂ ਨੂੰ, ਲਾ ਕੇ ਰੱਖੋ, ਬਾਅਦ ਚੋਂ ਇਹਨੂੰ ਸਿਰ ਨਵਾਉਣਾ। ਤੇ ਡੇਲੀ ਸਿਰ ਨਹਾਉਂਦੀ ਹੈ ਇਹ। ਤੇ ਕੰਮ ਲੱਗਿਆ ਪਿਆ ਕਰਨ ਵਿਚਾਰਾ।
ਮੰਮੀ, ਆ ਕੀ ਹੈ? Name of
name of ਦਾ,
name of
ਇੱਕ ਮਿੰਟ। ਆਪਾਂ ਲਾਉਣੇ ਜੀ ਸਿਲੰਡਰ, ਆਪਾਂ ਤਾਂ ਆਪ ਹੀ ਲਾ ਲੈਣੇ ਸਿਲੰਡਰ ਹਨਾ, ਕਿਹਨੂੰ ਬੁਲਾਵੇ ਬੰਦਾ ਰੋਜ਼ ਰੋਜ਼, ਨਾ ਕੋਈ ਕਿਸੇ ਦੇ ਆਖੇ ਤੋਂ ਆਵੇ ਹਨਾ।
ਸੋਨੂੰ ਵੀ ਸਿਖਾ ਦਿੰਦੇ ਹਾਂ ਅਸੀਂ ਅੱਜ।
ਟਾਈਮ ਹੀ ਇੰਨਾ ਲਾਇਆ ਪਿਆ, ਮਤਲਬ ਕਿ ਜੇ ਕਿਸੇ ਨੂੰ ਬੁਲਾਉਣੇ ਆ ਹਨਾ ਵੀ ਆਹ ਕੰਮ ਕਰਕੇ ਜਾਈ ਅੰਕਲ ਜਾਂ ਚਾਚਾ ਤਾਇਆ ਹਨਾ, ਤੇ ਅਗਲਾ ਕੋਈ ਨਹੀਂ ਆਉਂਦਾ।
ਮੰਮੀ ਲਾ ਕੇ ਦਿਖਾਊ।
ਡੱਬੀ ਹੈ ਨਹੀਂ,
ਮੰਮੀ, ਲਾ ਕੇ ਦਿਖਾ ਅੱਜ ਸਾਰਿਆਂ ਨੂੰ।
ਖੜ ਜਾ, ਮੈਂ ਡੱਬੀ ਲਿਆਵਾਂ ਬਾਹਰ, ਰੋਕ ਦੇ ਵੀਡੀਓ ਇੱਕ ਵਾਰ। ਸਤਨਾਮ ਵਾਹਿਗੁਰੂ ਜੀ। ਚਲਾ ਦਾਂ ਨਾ,
ਬਸ ਇੰਨਾ ਹੀ ਕੰਮ ਸੀ।
ਇੰਨੇ ਕੰਮ ਬਹੁਤ ਸੌਖਾ ਹੈ, ਇਹਨੂੰ ਸਿੱਖਣਾ ਚਾਹੀਦਾ ਹਰ ਇੱਕ ਲੇਡੀਜ਼ ਨੂੰ, ਕਿਉਂਕਿ ਬੰਦੇ ਖੇਤ ਵਗੈਰਾ ਹੁੰਦੇ ਆ ਨਾ, ਤਾਂ ਘਰ ਨਹੀਂ ਹੁੰਦੇ, ਤਾਂ ਮਤਲਬ ਡਿਪੈਂਡ ਨਹੀਂ ਰਹਿਣਾ ਪੈਂਦਾ ਕਿਸੇ ਤੇ। ਮੈਨੂੰ ਬੜੀ ਆਦਤ ਹੈ ਇਹ ਚੀਜ਼ਾਂ, ਨਵੀਆਂ ਨਵੀਆਂ ਚੀਜ਼ਾਂ ਹੀ ਸਿੱਖਣ ਦੀ। ਤੇ ਚੱਕੋ ਸਿਲੰਡਰ ਲਾ ਲਿਆ ਤੇ ਹੁਣ
My mommy is new.
ਹੈ
My mommy is new.
New.
Yes.
Thank you ਪੁੱਤ। ਮੈਂ ਤਾਂ ਕੁਛ ਆਇਆ ਸੀਗਾ ਮੇਰੀ ਮੰਮੀ it's best, ਮੈਂ ਤਾਂ ਐ ਸੀਗਾ, ਮੈਂ ਕਿਹਾ ਮੈਨੂੰ।
ਮੇਰੀ ਮੰਮੀ ਬਹੁਤ ਨਹੀਂ ਹੈ, ਆਏ ਬੋਲਿਆ ਮੈਂ।
ਚਲੋ ਜੀ ਠੀਕ ਹੈ, ਰੋਟੀ ਵਗੈਰਾ ਬਣਾ ਲਈਏ ਅਸੀਂ, ਫੇਰ ਮਿਲਦੇ।
ਲੋ ਜੀ, ਮੇਰੀ ਮੰਮੀ ਲਈ ਘਰ ਦਾ ਸੌਦਾ ਤੇ ਕੁਛ ਖਾਣ ਨੂੰ ਫਲ ਫਰੂਟ।
ਕਿਵੇਂ ਹੋਏ?
ਅਸੀਂ ਖਾਣ ਨੂੰ ਫਲ ਫਰੂਟ ਵੀ ਲਏ, ਲੱਗੀ ਗੋਸ਼ੇ ਲਏ ਆ ਤੇ ਮੈਂਗੋਸ।
ਕੈਮਰਾ ਨਾ ਹਲਾਈ ਪੁੱਤ। ਲਓ ਜੀ, ਆਪਾਂ ਨੇ ਸੌਦਾ ਪੱਤਾ ਹਨਾ ਖਤਮ ਹੋਇਆ ਪਿਆ ਸੀ, ਖੰਡ ਹੈ ਨਹੀਂ ਸੀ, ਗੁੜ, ਚਾਹ ਪੱਤੀ, ਸਰਫ ਵੀ ਹੈ ਨਹੀਂ ਸੀ। ਦੁਕਾਨ ਤੋਂ ਲਿਆ ਕੇ 10 ਰੁਪਈਆਂ ਦੀ ਸਰਫ, ਫੇਰ ਕੱਪੜੇ ਧੋਣੇ ਪੈਂਦੇ ਸੀਗੇ ਹਨਾ। ਤੇ ਹੁਣ ਮੈਂ ਇਕੱਠਾ ਹੀ ਸਮਾਨ ਚੱਕ ਲਿਆ। ਤੇ ਦੁਕਾਨ ਵਾਲੇ ਕਹਿੰਦੇ ਮਤਲਬ ਸਮਾਨ ਅਸੀਂ ਕਿਸੇ ਦੇ ਕੋਈ ਲੈ ਜੂਗਾ ਘਰੋਂ ਆ ਕੇ। ਮੈਂ ਕਿਹਾ ਛੱਡ ਪਰੇ ਹਨਾ, ਝੋਨਾ ਲਾਈ ਜਾਂਦੇ ਆ ਸਾਰੇ। ਮੈਂ ਵੀਰ ਕੇ ਖੇਤ ਕੰਮ ਹੈ, ਮੈਂ ਕਿਹਾ ਮੈਂ ਤਾਂ ਆਪ ਹੀ ਲੈ ਜੂੰਗੀ। 10 ਮਿੰਟਾਂ ਦਾ ਰਾਹ ਰਹਿ ਗਿਆ ਬਸ। ਆ ਜਸ਼ਨ ਨੂੰ ਫਰੂਟ ਲਿਆ ਕੇ ਦਿੱਤੇ ਥੋੜੇ ਜਿਹੇ, ਮੈਂ ਕਿਹਾ ਵੀਕ ਨਾ ਸਾਰੀ ਐ ਖਾ ਲੂਗਾ। ਤੇ
बीमार होने का फायदा है।
ਫਾਇਦਾ ਕਾਹਦਾ ਬਿਮਾਰ ਹੋਣੇ ਦਾ, ਪੈਸੇ ਲਗਾ ਰਹੇ ਹੋ। ਚਲੋ ਜੀ, ਫੇਰ ਮਿਲਦੇ ਘਰੇ ਆ ਕੇ। ਲਓ ਜੀ, ਪਹੁੰਚ ਗਏ ਘਰੇ ਆਪਾਂ, ਸੌਦਾ ਪੱਤਾ ਲੈ ਗਏ ਸਹੀ ਸਲਾਮਤ। ਇੱਧਰ ਚੱਪਿਆ ਹੀ ਨਹੀਂ ਆਣਾ, ਇੱਧਰ ਨਹੀਂ ਗਿਆ।
ਮੈਂ ਤਾਂ ਪਾਣੀ ਪੀਣਾ ਹੈ।
ਪਾਣੀ ਹਜੇ ਨਹੀਂ ਪੀਣਾ, ਮੁੜਕਾ ਆਇਆ।
ਓਹੋ, ਮੰਮੀ ਨੂੰ ਚੜ ਗਿਆ ਗੁੱਸਾ ਤੇ ਮਾਰਿਆ ਥੱਲੇ।
ਗੁੱਸਾ ਨਹੀਂ ਚੜਿਆ, ਉਹ ਸਿਰ ਮੱਚਣ ਲੱਗ ਗਿਆ। ਲਓ ਭਾਈ ਫਰੂਟ ਠੰਡੇ ਕਰਕੇ ਖਾ ਲਏ, ਫਰਿੱਜ 'ਚ ਰੱਖ ਲਓ। ਚਲੋ ਜੀ, ਪਾਣੀ ਪੀ ਲਈਏ ਨਾ। ਲਓ ਜੀ, ਆਪਾਂ ਲਿਆਂਦਾ ਰਾਸ਼ਨ ਹਨਾ, ਤੇ ਤੁਹਾਨੂੰ ਦਿਖਾਉਣੇ ਆਪਾਂ ਕੀ ਕੁਛ ਲਿਆਂਦਾ। ਤੇ ਕਿਲੋ ਲਿਆਂਦੀ ਚਾਹ ਆਪਾਂ, ਦੂਰ ਖੜ ਜਾ ਪੁੱਤ, ਮੈਂ ਬਾਹਰ ਕੱਢਦੀ ਆਂ। 5 ਕਿਲੋ ਗੁੜ ਲਿਆਂਦਾ ਤੇ ਮੈਂ ਆਪਦੇ ਵਾਸਤੇ ਲਿਆਂਦੇ ਫੇਸ ਵਾਸਤੇ ਡਾਵਾ ਵਾਲੀ ਸਾਬਣ।
ਸਾਨੂੰ ਵੀ ਦਿਖਾਓ।
ਚਾਰ ਹੈ ਇਹ ਚ, ਇੱਕ ਤਿੰਨ ਹੈ ਮੈਨੂੰ ਲੱਗਦਾ, ਤਿੰਨ ਸਾਬਣ ਹੈ। ਤੇ 10 ਕਿਲੋ ਖੰਡ ਲਿਆਂਦੀ ਇੱਕ ਵਾਰੀ, ਚੱਕੀ ਨਹੀਂ ਜਾਂਦੀ ਸੀ ਮੈਥੋਂ ਬਾਹਲੀ। ਤੇ 5 ਕਿਲੋ ਸਰਫ ਲਿਆਂਦੀ। ਬਸ ਇੰਨਾ ਸਮਾਨ ਲਿਆਂਦਾ ਤੇ ਪੈਸੇ ਲੱਗ ਗਏ ਸਾਡੇ 14 ਤੇ 3, 1700 ਰੁਪਈਆ ਲੱਗ ਗਿਆ। ਇੰਨੇ ਸਮਾਨ ਤੇ 1700 ਰੁਪਈਆ ਲੱਗ ਗਿਆ। 5 ਕਿਲੋ ਗੁੜ ਨਹੀਂ ਹੁਣ ਸਾਨੂੰ ਮੁੱਕਦਾ ਕਿੰਨਾ ਟਾਈਮ। ਕਿਲੋ ਚਾਹ 350 ਦੀ ਚਾਹ ਦਿੱਤੀ ਹੈ, ਕਹਿੰਦੇ ਟੌਪ ਦੀ ਹੈ। ਤੇ 44 ਰੁਪਈਏ ਖੰਡ ਹੈ। ਤੇ 5 ਕਿਲੋ ਸਰਫ ਲਿਆਂਦੀ, ਪਾ ਦਿੰਨੇ ਡੱਬਿਆਂ 'ਚ, ਟਾਈਟ ਹੈ ਕਹਿੰਦੇ ਬਹੁਤ।
ਟਾਈਟ ਟਾਈਟ।
ਤੇ ਆਹ ਪਤਾ ਨਹੀਂ ਕਿੰਨੇ ਦੀਆਂ ਲਾਈਆਂ ਸੀ, ਪੁੱਛਿਆ ਹੀ ਨਹੀਂ।
ਦਿਖਾਓ ਜੀ। ਓਹੋ, ਦੱਸਦਾ ਤਾਂ ਕਰਨਾ।
ਫੇਸ ਵਾਸਤੇ ਲਿਆਈ ਆ, ਮੈਂ ਕਿਹਾ ਵਧੀਆ ਹੋ ਜਾਂਦਾ ਨਾ, ਗਰਮੀ ਜ਼ਿਆਦੇ ਹੈ। ਤੇ ਬਸ ਹੁਣ ਗਰਮੀ ਗਰਮੀ ਤਾਂ ਹੀ ਰਹਿਣਾ ਮੇਰਾ ਤਾਂ ਮੂੰਹ ਸਿਰ ਹਨਾ, ਕਿਉਂਕਿ ਧੁੱਪ ਜ਼ਿਆਦੇ ਹੈ, ਗਰਮੈਸ਼ ਹੋਈ ਪਈ ਹੈ।
ਸਪਾਰਕਲ ਹੈ।
ਤੇ ਹੌਲੀ ਹੌਲੀ ਜਿਵੇਂ ਜਿਵੇਂ ਮੌਸਮ ਠੰਡਾ ਹੋਊਗਾ ਸੈੱਟ ਹੋ ਜਾਵਾਂਗੇ। 160 ਰੁਪਈਆਂ ਦੀਆਂ ਸਾਬਣਾਂ ਇਹ। ਤੇ ਹੁਣ ਆਪਾਂ ਸਮਾਨ ਦੇਈਏ ਸਾਂਭ ਹਨਾ।
160 ਤਿੰਨ।
ਪੀਤੂ ਸਰਫ ਵਾਲੀ ਢੋਲੀ ਨਹੀਂ ਪਤਾ, ਹੋਰ ਉਹ ਕਰਕੇ ਨਾਲ ਦੀ ਨਾਲ ਹਜੇ ਮੇਰਾ ਕੰਮ ਪਿਆ ਸਕਦਾ ਕਰਨ ਵਾਲਾ,
ਤੇ ਆਪਾਂ ਫਲ ਫਰੂਟ ਵੀ ਲਿਆਂਦੇ ਸੀ।
ਕਿਉਂਕਿ ਉਹ ਹੈ ਮੋਟਰ ਹੀ ਨਹੀਂ ਪਾਣੀ ਚੱਕਦੀ, ਪਤਾ ਨਹੀਂ ਕੀ ਹੋਇਆ ਪਿਆ ਗਾ, ਡੱਗੀ ਇਹ ਚੋਂ ਨਹੀਂ ਚੱਕਦੀ ਪਾਣੀ, ਹੁਣ ਇਹ ਖੁੱਲਣਾ ਹੀ ਨਹੀਂ। ਇਹ 'ਚ ਮੈਨੂੰ ਅਮਨ ਨੇ ਭੇਜਿਆ ਸੀਗਾ ਪਿੰਨੀਆਂ ਬਣਾ ਕੇ ਚੌਲਾਂ ਵਾਲੀਆਂ,
ਮੈਨੂੰ ਤਾਂ ਖੋਏ ਵਾਲੀ ਬਹੁਤ ਸਵਾਦ ਲੱਗੀ ਸੀ।
ਖੋਏ ਵਾਲੀਆਂ ਤੇ ਉਹਦੇ ਵਾਲੀਆਂ, ਤੇ ਮੈਂ ਇਹ ਸਾਂਭ ਰੱਖੀ ਹੈ ਢੋਲੀ
ਇਹ 'ਚ ਕੀ ਪਾਏਂਗੀ ਸਾਰਾ ਸਭ ਦੇਖਦੇ ਹਾਂ ਕਾਜੀ ਸਭ ਪਾਉਂਗੀ।
ਚਿੱਟੀ ਰੰਗ ਦੀ। ਐ ਨਾ ਲਾ ਪੁੱਤ, ਦੂਰ ਖੜ ਜਾਏਗਾ। ਵੀਡੀਓ ਤਾਂ ਵਧੀਆ ਬਣਾਇਆ ਕਰ ਪੁੱਤ। ਤੇ ਜਸ਼ਨਾ ਠੀਕ ਆ ਜੀ, ਆਪਾਂ ਜਸ਼ਨ ਨੂੰ ਆਪਾਂ ਫਰੂਟ ਲਿਆ ਤੇ ਅੱਜ ਦੋਨਾਂ ਭੈਣਾਂ ਨੂੰ ਅੰਬ ਲਿਆ ਤੇ ਕਿਲੋ, ਤੇ ਹੋਰ ਕੀ ਲਿਆ ਸੀ, ਗੱਗੂ ਗੋਸ਼ੇ।
ਮੈਂ ਨਾ ਉਹਨਾਂ ਨੂੰ ਖਰਗੋਸ਼ ਖਰਗੋਸ਼ ਨਾਮ ਯਾਦ ਆਉਂਦਾ ਮੈਨੂੰ ਉਹਨਾਂ ਦਾ, ਖਰਗੋਸ਼।
ਅੱਛਾ ਲਓ ਜੀ, ਸਰਫ ਵੀ ਸਾਂਭ ਗਈ ਆਪਣੀ,
ਮੈਨੂੰ ਐਂ ਲੱਗਦਾ ਜਿਵੇਂ ਆਹੀ ਨਾਮ ਹੈ। ਸਮੈਲ ਕਿੰਨੀ ਸੋਹਣੀ ਆਈ ਜਾਂਦੀ ਹੈ।
ਸਰਫ ਦੀ ਸਮੈਲ ਵਧੀਆ ਹੈ ਵੀ।
ਤੇ ਹੁਣ ਆਪਾਂ ਚਾਹ ਪੱਤੀ ਵੀ ਸਾਂਭਦੇ ਆ ਹਨਾ, ਇਹਨਾਂ ਨੂੰ ਆਪਾਂ ਕਿਹੜਾ ਢੋਲੀ 'ਚ ਹੀ ਰੱਖ ਦਿੰਨੇ। ਤੇ ਇੰਨਾ ਕੁ ਸਮਾਨ ਲਿਆਂਦਾ ਜੀ, 1700-1800 ਰੁਪਈਆ ਲੱਗ ਗਿਆ ਹਨਾ, ਪੈਸੇ ਦਾ ਬਣਦਾ ਹੀ ਕੁਛ ਨਹੀਂ। ਤੇ ਸਰਫ ਮੈਂ ਇੱਥੇ ਹੀ ਰੱਖ ਦਿੰਦੀ ਹੁੰਦੀ ਹਾਂ ਕਿਉਂਕਿ ਵਿਹਲਾ ਹੀ ਆ ਕਮਰਾ ਇਹ। ਆਹ ਆਪਾਂ ਸਾਂਭ ਦਿੰਦੇ ਹਾਂ ਸਮਾਨ।
ਤੇ ਫਲ ਫਰੂਟ ਦਿਖਾਵਾਂ ਮੰਮੀ, ਕੀ ਕੀ ਲਿਆਂਦਾ ਹੈ?
ਕੈਂਪਰ 'ਚ ਤਾਂ ਨਹੀਂ ਪਾਈ ਬਰਫ਼ ਤੁਸੀਂ?
ਤੇ
ਆਹ ਸਾਬਣ ਇੱਥੇ ਰੱਖ ਦਿੰਦੇ ਹਾਂ ਤੇ ਉਹ ਖੰਡ ਚੱਕ ਲਿਆਵਾਂ। ਭਾਰਾ ਸੀ ਸਮਾਨ ਕਿਉਂਕਿ 10 ਕਿਲੋ ਤੇ 10 ਤੇ 5 15, 15 ਦੇ 5 20 ਤੇ
ਮੈਂ ਵੀ ਅੰਮੀ ਤੇਰੀ ਹੈਲਪ ਕਰਾਉਂ।
20 ਕਿਲੋ ਸਮਾਨ ਹੋ ਗਿਆ, ਉਸ ਗੱਟੇ ਦਾ ਭਾਰ ਹੋ ਗਿਆ।
ਮੇਰੀ ਲੈ ਅੰਮੀ, ਹੈਲਪ ਕਰਾਤੀ ਮੈਂ ਵੀ।
ਐਨੀ ਹੈਲਪ ਨਾ ਕਰੀ। 20 ਕਿਲੋ ਸਮਾਨ ਹੋ ਗਿਆ ਸਿਰ ਤੇ। ਹੁਣ ਤਾਂ ਘਰ ਆਉਣਾ ਕਰਨਾ ਤਾਂ ਬਿਨਾਂ ਔਖਾ। ਖੰਡ ਜਮੀ ਥੋੜੀ ਜਿਹੀ ਸੀਗੀ।
ਬਾਹੂਬਲੀ ਹੈ ਮੇਰੀ ਮੰਮੀ, ਬਾਹੂਬਲੀ ਦੇ ਰਹੀ ਤੇ ਇੰਨਾ ਸਮਾਨ ਚੱਕ।
ਬਾਹੂਬਲੀ ਨਹੀਂ ਪੁੱਤ, ਮਜਬੂਰੀ ਹੈ, ਕੀ ਕਰੀਏ। ਮੰਮੀ ਦਾ ਵੀ ਜੀ ਕਰਦਾ ਸਾਰੀ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਣ, ਆਪੇ ਆ ਜੇ ਤੇ ਸਾਂਭ ਲਏ ਘਰ ਆਪਦਾ। ਮੈਨੂੰ ਟੈਨਸ਼ਨ ਫਿਰ ਮੁੱਕ ਜੇ ਮੇਰੀ। ਜਿੰਨਾ ਟਾਈਮ ਆਉਂਦਾ ਨਹੀਂ ਹਨਾ, ਸਾਰਾ ਘਰ ਦਾ ਫਿਕਰ ਆਪਣੇ ਆਪ ਤੇ ਰੱਖਣਾ ਪੈਂਦਾ ਹੈ। ਆ ਜੇ ਤਾਂ ਵੀਰੇ ਆਪਦਾ ਕਿਵੇਂ ਕਰੇਗਾ ਆਪਦਾ ਮਰਜ਼ੀ। ਚਲੋ ਵਾਹਿਗੁਰੂ ਸੁਣੂਗਾ ਕਦੇ। ਆਹ ਹੋ ਗਿਆ ਜੀ ਆਪਣਾ ਸਮਾਨ। ਚਾਹ ਮੈਨੂੰ ਲੱਗਦਾ ਪੁਰਾਣੀ ਪਈ ਸੀ, ਖੜ ਜਾ ਪੁੱਤ ਓਏ, ਦੇਖੀਏ ਆਪਾਂ ਚਾਹ। ਸਮਾਨ ਨਾ ਪੂਰੇ ਧਿਆਨ ਦਾ ਰੱਖਣਾ ਪੈਂਦਾ ਵੀ ਹੈਗਾ ਕਿ ਹੈ ਨਹੀਂ। ਸਮਾਨ ਆ ਵੀ ਓਏ ਚਾਹ ਹੀ ਨਹੀਂ, ਆਹ ਕਿਲੋ ਪਈ ਰੱਖ ਦਿੰਦੇ। ਕੈਂਪਰ ਚ ਪਾ ਲਓ ਪੁੱਤ ਯਾਰ ਬਰਫ਼ ਤੁਸੀਂ।
ਅਸ ਜਸ, ਬਰਫ ਪਾ ਦੇ।
ਮੈਂ ਭਾਂਡੇ ਚੱਕਣਾ ਝਾੜੂ।
ਪਾਉਣੀ ਆ।
ਆਹ ਆਪਾਂ ਨੂੰ ਮੁੱਕਦੀ ਨਹੀਂ।
ਕਰ ਲੈ ਬਰਫ।
ਕਿਲੋ ਕਿਲੋ ਹੀ ਹੋਊਗੀ ਮਤਲਬ। ਲਓ ਜੀ। ਰੇਤਾ ਜਿਹਾ ਬਾਹਲਾ ਚੜਿਆ ਪਿਆ। ਇੱਕ ਤਾਂ ਰਸੋਈ ਦੇ ਗੇਟ ਹੈ ਨਹੀਂ ਹਨਾ, ਸਾਰਾ ਰੇਤਾ ਹਨੇਰੀ ਬੁੱਲਿਆਂ ਦਾ ਇੱਥੇ ਹੀ ਆਈ ਜਾਂਦਾ। ਲਓ ਜੀ, ਕਿਲੋ ਚਾਹ ਆਪਾਂ ਰੱਖਤੀ ਜਮਾ। ਤੇ ਪਾ ਦੇ ਬੱਚੇ ਚ ਪਾਣੀ ਕਿੰਨਾ ਕੁ ਹੈ?
ਮੈਂ ਆ ਗਈ ਹਾਂ। ਪਾਣੀ ਨਾ ਡੋਲੋ, ਕਚਰ ਘਾਣ ਹੋ ਜੂ, ਝਾੜੂ ਕੱਢਦੀ ਆ ਮੈਂ। ਥੋੜਾ ਲੇਟ ਹੋ ਗਏ ਮਾੜੇ ਮਾੜੇ ਨਾ। ਚਲੋ ਜੀ, ਫੇਰ ਮਿਲਦੇ ਹਾਂ ਹਨਾ। ਲਓ ਜੀ, ਆਪਾਂ ਲੱਗੇ ਦਾਲ ਬਣਾਉਣ ਹਨਾ, ਤੇ ਆਪਾਂ ਬਣਾਉਣੇ ਆ ਪੀਲੀ ਮੂੰਗੀ ਲਿਆਈ ਸੀ ਮੈਂ 15 ਕੁ ਰੁਪਈਆਂ ਦੀ, ਤੇ ਕਿਉਂਕਿ ਸਬਜ਼ੀ ਕੋਈ ਹੈ ਨਹੀਂ ਸੀਗੀ ਘਰੇ, ਤੇ ਚਲੋ ਮੈਂ ਕਿਹਾ ਕਈ ਦਿਨਾਂ ਨਾਲੇ ਜਸ਼ਨਾ ਖਾ ਲੂਗਾ ਨਾ ਥੋੜ੍ਹੀ ਜਿਹੀ ਦਾਲ ਨਾਲ ਰੋਟੀ। ਤੇ ਸਾਡੇ ਤਾਂ ਮੋਟਰ ਖਰਾਬ ਹੋਈ ਪਈ ਹੈ, ਠੀਕ ਹੈ, ਤੇ ਟੂਟੀਆਂ 'ਚ ਪਾਣੀ ਆਉਂਦਾ ਨਹੀਂ। ਵਾਟਰ ਬਾਕਸ ਵਾਲੀ ਵੀ ਮੋਟਰ ਸੜੀ ਪਈ ਹੈ, ਉਹ ਪਾਣੀ ਛੱਡਦੇ ਨਹੀਂ, 3 ਦਿਨ ਹੋ ਗਏ। ਤੇ ਡੱਗੀ 'ਚ ਪਾਣੀ ਹੈ, ਉਹ ਮੋਟਰ ਸਾਡੀ ਚੱਕਦੀ ਨਹੀਂ, ਪਤਾ ਨਹੀਂ ਕੀ ਹੋ ਗਿਆ। ਡੱਗੀ 'ਚ ਤਾਂ ਹੈਗਾ ਪਾਣੀ ਹਨਾ, ਮੰਨ ਕੇ ਚਲੋ 2-3 ਟੈਂਕੀਆਂ ਭਰ ਜਾਣਗੀਆਂ, ਚੱਕਦੀ ਤਾਂ ਨਹੀਂ ਪਾਣੀ। ਤੇ ਕਦੋਂ ਦੇ ਮੱਥਾ ਮਾਰੀ ਨੇ, ਮੈਂ ਤਾਂ ਦਾਲ ਸਬਜ਼ੀ ਨੂੰ ਵੀ ਲੇਟ ਹੋ ਗਈ ਅੱਜ। ਤੇ ਟਮਾਟਰ ਹੈ ਨਹੀਂ ਸੀ, ਬਸ ਮੈਂ ਇੱਕ ਗੰਢਾ ਚੀਰ ਲਿਆ ਹਨਾ, 2-3 ਮਿਰਚਾਂ ਚੀਰ ਲਈਆਂ। ਫਿਰ ਮੈਂ ਕਿਹਾ ਤਾਂ ਕਰਕੇ ਅੱਜ ਨਾ ਚੁੱਲ੍ਹੇ ਤੇ ਸਬਜ਼ੀ ਨਹੀਂ ਬਣਾਈ, ਕਿਉਂਕਿ ਮੈਂ ਲੇਟ ਹੋ ਗਈ ਬਹੁਤ ਜ਼ਿਆਦਾ। ਤੇ ਮੈਂ ਕਿਹਾ ਚੱਲ ਇੱਥੇ ਹੀ ਬਣਾ ਲੈਂਦੇ ਗੈਸ ਤੇ। ਇੱਕ ਪਾਸੇ ਮੈਂ ਦੁੱਧ ਧਰਦੀ ਹਾਂ ਤੱਤਾ, ਹੁਣ ਫਟਾਫਟ ਹੋ ਜਾਊਗਾ ਦੁੱਧ ਗਰਮ, ਲੱਸੀ ਵਗੈਰਾ ਬਣਾਉਣੀ ਆ। ਪਾਣੀ ਦਾ ਔਖਾ ਹੋਇਆ ਪਿਆ, ਸਾਰਾ ਦਿਨ ਡੱਗੀ 'ਚ ਮੱਥਾ ਮਾਰੀ ਜਾਂਦੇ, ਕੱਢੀ ਜਾਂਦੇ ਪਾਣੀ, ਇੰਨਾ ਕਿੰਨਾ ਕੱਢੇ ਬੰਦਾ ਪਾਣੀ। ਉਧਰੋਂ ਤਾਂ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਵੀ ਇੰਨੀ ਬੁਰਾ ਹਾਲ ਹੈ ਗਰਮੀ ਦਾ ਵੀ ਇੱਕ ਮਿੰਟ ਵਾਸਤੇ ਹਵਾ ਨਹੀਂ ਚੱਲਦੀ, ਬਸ ਪਸੀਨਾ ਹੀ ਆਈ ਜਾਂਦਾ ਹੈ। ਪੱਖੇ ਥੱਲੇ ਬਹਿੰਦੇ ਤਾਂ ਪਸੀਨਾ, ਕੂਲਰ ਲਾਉਣੇ ਤਾਂ ਪਸੀਨਾ, ਇੰਨੀ ਗਰਮੈਸ਼ ਹੋਈ ਪਈ ਹੈ। ਇੱਕ ਪਾਸੇ ਮਾੜਾ ਜਿਹਾ ਐਂ ਲੱਗਦਾ ਹਨਾ ਵੀ ਚਲੋ ਸੌਦਾ ਪੱਤਾ ਲਿਆਂਦਾ ਘਰੇ, ਦੂਜੇ ਪਾਸੇ ਕੰਮ ਤਿਆਰ ਦਾ ਰਹਿੰਦਾ, ਪੈਸੇ ਲੱਗਣ ਨੂੰ ਥਾਂ ਹੋਇਆ ਹੀ ਰਹਿੰਦਾ। ਲਓ ਜੀ, ਆਪਾਂ ਲੱਗੇ ਰੋਟੀਆਂ ਤੇ ਕਵੇਲਾ ਬਾਬਾ ਹੋ ਗਿਆ ਹਨਾ। ਤੁਹਾਨੂੰ ਦੱਸਿਆ ਵੀ ਮੋਟਰ 'ਚ ਪ੍ਰੋਬਲਮ ਜਿਹੀ ਆਈ ਪਈ ਹੈ, ਮਿਸਤਰੀ ਦੇਖੀ ਜਾਂਦਾ ਸੀ ਤੇ ਆਪ ਨੂੰ ਵੀ ਕੋਲੇ ਖੜਿਆ ਨੂੰ ਟੈਨਸ਼ਨ ਜਿਹੀ ਹੋਈ ਪਈ ਸੀ ਨਾ ਵੀ ਚੱਲ ਪਏ ਹੋਰ ਪੈਸੇ ਨਾ ਲਾਉਣੇ ਪੈਣ, ਤੇ ਪਰ ਨਹੀਂ ਚੱਲੀ। ਡੱਗੀ ਚੋਂ ਵੀ ਵਾਲ ਕੱਢ ਕੁੱਢ ਕੇ ਦੁਬਾਰਾ ਚੈੱਕ ਕਰਿਆ, ਪਰ ਨਹੀਂ ਚੱਲੀ। ਤੇ ਬਸ ਹੁਣ ਮੈਂ ਕਿਹਾ ਰੋਟੀ ਰੂਟੀ ਬਣਾ ਲਈਏ, ਦੇਖਦੇ ਆ, ਸੋਚਦੇ ਆ ਕੀ ਬਣਦਾ ਕੱਲ੍ਹ ਨੂੰ। ਮੈਨੂੰ ਤਾਂ ਲੱਗਦਾ ਪੈਸੇ ਲਵਾਊਗੀ ਇਹ।
ਕੌਣ?
ਮੋਟਰ।
ਮੈਨੂੰ ਲੱਗਿਆ ਮੈਂ।
16, 17, 1800 ਰੁਪਏ ਇੱਧਰ ਲਾ ਕੇ ਆਈ ਹਾਂ ਸੌਦੇ ਤੇ, ਸਵੇਰੇ ਫੇਰ ਹੋਰ ਸਿਆਪਾ ਆਪਦੀ ਜਾਨ ਨੂੰ, ਮੇਰੀ ਜਾਨ ਨੂੰ ਹੋ ਜਾਂਦਾ ਗਾ ਫੇਰ। ਹੁਣ ਇੰਨੀ ਜ਼ਿਆਦਾ ਟੈਨਸ਼ਨ ਹੋਈ ਪਈ ਮੋਟਰ ਦੀ ਵੀ ਸਾਰਾ ਕੁਝ ਹਨਾ, ਬੰਦਾ ਕਿੰਨਾ ਕਿੰਨਾ ਕੁ ਕਰੇ। ਅੱਗੇ 14-15 ਹਜ਼ਾਰ ਉਹਦੇ, 15 ਉਹਦੇ ਲੱਗ ਗਏ ਇਨਵਰਟਰ ਤੇ, ਇੰਨੇ ਕਿੰਨਾ ਕੁ ਠੇਕਾ, 52,000 ਠੇਕਾ ਆਉਂਦਾ ਲੈ, 52 ਚ ਬੰਦਾ ਕੀ ਕੀ ਕਰੇ ਹਨਾ। ਸੌਦਾ ਪੱਤਾ ਵੀ ਲਿਆਉਣਾ, 15 ਤਾਂ ਸਿੱਧਾ ਉੱਧਰ ਲੱਗ ਗਿਆ, 5000 ਵਾਂਗੂ ਜਵਾਕਾਂ ਦਾ ਲੀੜਾ ਕੱਪੜਾ ਆ ਗਿਆ।
ਤੇ ਤਿੰਨ ਵਾਰੀ ਮੋਟਰ ਬਣਾ ਲਈ, ਘੱਟੋ ਘੱਟ 4000 ਮੋਟਰ ਨੇ ਲਵਾ ਲਈ, ਇੰਨੇ ਨੂੰ ਤਾਂ ਨਵੀਂ ਆ ਜਾਂਦੀ।
4000 ਲੈ ਲਏ।
800 ਕੇਰਾਂ ਦਿੱਤਾ ਪਹਿਲਾਂ ਤੇ ਮਗਰੋਂ ਬਣਾ ਕੇ ਲਿਆਂਦੀ 1000 ਕੇਰਾਂ ਦਿੱਤਾ। ਫੇਰ
ਕੁਛ ਕੀਤਾ ਤਾਂ ਹੈ ਨਹੀਂ, 4000 ਕਿਵੇਂ ਲਾ ਲਏ?
ਆਈਂ ਲੈਂਦੇ ਆ ਮਿਸਤਰੀ ਤਾਂ, ਚੱਲੇ ਨਾ ਚੱਲੇ ਘਰੇ ਆ ਕੇ ਕੇਰਾਂ ਪੈਸੇ ਲੈ ਲੈਂਦੇ ਆ। ਫਿਰ ਆ ਪੈਪ ਪਵਾਈ, ਇਹਦੇ ਪੈਸੇ ਕਿੰਨੇ ਲੱਗ ਗਏ, ਡੱਗੀ ਚ ਸੀਮੈਂਟ ਲਵਾਇਆ, ਇੰਨੇ ਹੁਣ ਕਿਹੜਾ ਪੈਸੇ ਬਾਹਲੇ ਆ ਨਾ।
500 ਦੇਣੇ ਸੀਗੇ।
ਕਿੰਨੇ ਹੋ ਗਏ? 15 ਤੇ 5 20 ਤੇ 25 ਲੱਗ ਗਏ। ਕੁਝ ਹੋਰ ਲੱਗ ਜਾਂਦਾ ਦਵਾਈ ਬੂਟੀ ਤੇ ਸੌਦੇ ਪੱਤੇ ਤੇ, ਕਿੰਨੇ ਵਾਰੀ ਪਹਿਲਾਂ ਆ ਗਿਆ ਸੌਦਾ। ਮੁੱਕਦੀਆਂ ਨਹੀਂ ਟੈਨਸ਼ਨਾਂ, ਤੜਕੇ ਤੋਂ ਲੈ ਕੇ ਨਾ ਦਿਨ ਚੜ੍ਹਦਾ ਜਦੋਂ ਤੋਂ ਉਦੋਂ ਤੋਂ ਲੱਗੋ ਲੱਗ ਪੈਸੇ, ਲੱਗੋ ਲੱਗ, ਦਿਮਾਗ ਖਰਾਬ ਹੋ ਜਾਂਦਾ। ਤੇ ਚਲੋ ਜੀ ਆਈਂ ਇਹ ਤਾਂ ਮੇਰੇ ਤਾਂ ਝਗੜੇ ਸਾਰਾ ਦਿਨ ਆਈਂ ਚੱਲੀ ਜਾਣਗੇ ਹਨਾ। ਤੇ ਦੇਖਾਂਗੇ ਕੋਈ ਕਰਦੇ ਆ ਸਕੀਮ। ਤੇ ਆਜੋ ਜੀ ਸਾਰੇ ਹਨਾ YouTube family ਰੋਟੀ ਖਾ ਲਓ। ਰੋਟੀ ਬਣਾਈ ਜਾਂਦੇ ਆਪਾਂ, ਮੂੰਗੀ ਦਾਲ ਬਣ ਗਈ, ਦੁੱਧ ਵਗੈਰਾ ਗਰਮ ਕਰ ਲਿਆ, ਲੱਸੀ ਬਣਾ ਲਈ, ਬਸ ਨਹਾਉਣੇ ਆ ਅਸੀਂ ਹੁਣ।
ਲੱਸੀ।
ਤੇ ਰੋਟੀ ਰੋਟੀ ਖਾ ਕੇ ਮੈਂ ਤਾਂ ਭਾਂਡੇ ਵਗੈਰਾ ਸਾਰੇ ਚੱਕ ਕੇ ਨਾ ਫੇਰ ਹੀ ਨਹਾਉਣੀ ਹੁੰਦੀ। ਅੱਜ ਮੈਂ ਤਾਂ ਰੋਟੀ ਖਾਂਦੀ ਨਹੀਂ, ਇਹਨਾਂ ਦੀ ਪਕਾਉਂਗੀ, ਭੁੱਖ ਜੀ ਹੈ ਨਹੀਂ। ਗਰਮੀ ਬਾਹਲੀ ਬੁਰਾ ਹਾਲ ਕਰ ਰੱਖਿਆ ਗਰਮੀ ਨੇ, ਜਮਾ ਮਚਾ ਹੀ ਦਿੱਤੇ। ਐਂ ਰੜਦੇ ਜਿਵੇਂ ਤੰਦੂਰ 'ਚ ਰੋਟੀ ਰੜਦੀ ਹੁੰਦੀ ਹੈ।
ਮੈਂ ਤਾਂ ਇੱਕ ਵੀ ਨਾ ਖਾਵਾਂ ਸ਼ਾਇਦ।
ਫਰੂਟ ਖਾ ਲੇਂਗੀ ਤਾਂ, ਮੈਂ ਤਾਂ ਨਹੀਂ ਖਾਣਾ, ਮੈਂ ਲੱਸੀ ਪੀਊਂਗਾ।
ਠੀਕ ਹੈ। ਪੀ ਲਈ, ਤੇਰੇ ਵਾਸਤੇ ਵੀ ਰੱਖਿਆ ਮੈਂ।
ਕੋਈ ਨੀ। ਤੇ ਚਲੋ ਜੀ ਹਨਾ, ਇੱਥੇ ਹੀ ਆਪਾਂ ਵੀਡੀਓ the and ਕਰਦੇ ਹਾਂ ਹਨਾ। ਵੀਡੀਓ ਨੂੰ ਚੱਲਦੀ ਚੱਲਦੀ ਵੀਡੀਓ ਪਲੀਜ਼ ਸ਼ੇਅਰ ਕਰ ਦਿਆ ਕਰੋ ਹਨਾ, ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੇ ਵੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਤੇ ਬਾਕੀ ਜੀ ਐਂ ਹੁੰਦਾ ਹਨਾ ਵੀ ਸਪੋਰਟ ਤਾਂ ਤੁਸੀਂ ਬਹੁਤ ਕਰਦੇ ਆ ਸਾਰੇ ਜਣੇ, ਪਰ ਵੀ ਐਂ ਸਾਡਾ ਕਹਿਣ ਦਾ ਫਰਜ਼ ਬਣਦਾ ਹਨਾ ਵੀ ਸਪੋਰਟ ਕਰੋ ਵੱਧ ਤੋਂ ਵੱਧ, ਤੇ ਆਪਾਂ ਆਪਦੀ ਮੰਜ਼ਿਲ ਤੱਕ ਹਨਾ ਪਹੁੰਚ ਜਾਈਏ। ਵੀ ਕੁਛ ਚਲੋ ਬੱਚਿਆਂ ਵਾਸਤੇ ਕਰ ਲਈਏ, ਹੋਰ ਤਾਂ ਕੀ ਕਰਨਾ ਕੁਛ ਵੀ, ਆਪਦੇ ਵਾਸਤੇ ਤਾਂ ਕੀ ਕਰਨਾ, ਕੁਛ ਹੈ ਹੀ ਨਹੀਂ ਜ਼ਿੰਦਗੀ 'ਚ ਕਰਨ ਵਾਸਤੇ, ਬਸ ਬੱਚਿਆਂ ਵਾਸਤੇ ਵੀ ਕੁਛ ਕਰ ਲਈਏ ਚਲੋ ਹਨਾ। ਜਦੋਂ ਨੂੰ ਕੋਈ ਬੱਚਿਆਂ ਦੇ ਵੱਡੇ ਹੋਣਾ, ਪੜ੍ਹਾਈਆਂ ਵੀ ਤੁਹਾਨੂੰ ਪਤਾ ਮਹਿੰਗੀਆਂ।
ਮੰਮੀ, ਤੇਰੇ ਨਾਲ ਹੀ ਨਹਾ ਲੂੰਗਾ।
ਕੋਈ ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਮੇਰੀ ਆਵਾਜ਼ ਘੱਟ ਆਊਗੀ, ਮੈਨੂੰ ਟੈਨਸ਼ਨ ਹੋਈ ਪਈ ਹੈ ਥੋੜ੍ਹੀ ਜਿਹੀ, ਹੁਣ ਮੇਰਾ ਦਿਮਾਗ ਉਹ ਹੋਰ ਹੀ ਹੋਇਆ ਪਿਆ ਹੈਗਾ, ਤਾਂ ਕਰਕੇ ਰੋਟੀ ਦੀ ਭੁੱਖ ਮਰ ਗਈ ਕਦੋਂ ਦੀ, ਘੰਟਾ ਡੇਢ ਘੰਟਾ ਹੋ ਗਿਆ ਮੋਟਰ ਤੇ ਮੱਥਾ ਵੱਜੀ ਜਾਂਦੇ ਨੂੰ। ਤੇ
ਕੀਤਾ ਕੁਛ ਹੈ ਨਹੀਂ ਤੇ 4000 ਰੁਪਇਆ ਲੈ ਲਿਆ।
ਬਸ ਜੀ।
4000 ਦਾ ਤਾਂ ਉਹ
ਗਰੀਬ ਦੀ ਤਾਂ ਨਾ ਰੱਬ ਵੀ ਕੰਨੀ ਤੇ ਚੱਲਦਾ, ਪਤਾ ਨਹੀਂ ਕਿਉਂ ਵੀ ਪੈਸੇ ਬੰਦਾ ਗਰੀਬ ਲਿਆਵੇ ਵੀ ਕਿੱਥੋਂ ਹਨਾ, ਕੀ ਕਰੇ ਬੰਦਾ।
4000 ਦਾ ਤਾਂ ਉਹ ਆ ਜਾਂਦੀ ਪੱਤੀ।
ਨਵੀਂ ਮੋਟਰ ਆ ਜਾਂਦੀ, ਕਿੰਨਾ ਲੱਗ ਗਿਆ। ਦੋ ਤਿੰਨ ਵਾਰੀ ਉੱਥੋਂ ਹੀ ਕਰਾਇਆ ਮਿਸਤਰੀ ਤੋਂ ਲੋਟ ਆਪਾਂ ਅੱਡੇ ਤੋਂ, ਪਤਾ ਨਹੀਂ ਕਿਹੜਾ ਮਿਸਤਰੀ ਉਹ ਤੋਂ ਲੋਟ ਕਰਾਈ ਸੀਗੀ।
ਹੂੰ।
ਤੇ ਜਮਾਂ ਬਸ ਨਾ ਰੱਬ ਇਮਤਿਹਾਨ ਲੈਂਦਾ ਵੀ ਬਸ ਇਹ ਐਂ ਕਹਦੇ ਵੀ ਬਸ ਮੈਂ ਥੱਕ ਗਈ, ਹੋਰ ਮੈਥੋਂ ਬਰਦਾਸ਼ਤ ਨਹੀਂ ਹੁੰਦਾ। ਤੇ ਕਹਿੰਦੀ ਮੈਂ ਵੀ ਨਹੀਂ ਕੁਛ ਮਰਜ਼ੀ ਹੋ ਜੇ, ਮੈਂ ਇਹ ਚੀਜ਼ ਨਹੀਂ ਆਪਦੇ ਮੂੰਹੋਂ ਕਬੂਲ ਕਰਦੀ ਹਨਾ ਵੀ ਮੈਂ ਥੱਕ ਗਈ ਹਨਾ ਜ਼ਿੰਦਗੀ ਤੋਂ, ਪਰ ਮੈਂ ਤਾਂ ਥੱਕਦੀ ਨਹੀਂ।
ਕਿਸੇ ਕੰਮ ਦਾ ਨਹੀਂ ਸੀਗਾ ਆਹ ਵਾਲਾ।
ਮੈਂ ਵੀ ਦੇਖਦੇ ਆ ਵੀ ਇੱਥੇ ਰੱਬ ਹਨਾ ਹਾਰ ਮੰਨੂਗਾ ਕਿ ਮੈਂ ਮੰਨੂ, ਪਰ ਮੈਂ ਨਹੀਂ ਮੰਨਦੀ। ਮੈਨੂੰ ਯਕੀਨ ਹੈ ਇੰਨਾ ਕੁ ਆਪਦੇ ਆਪ ਤੇ, ਮੈਨੂੰ ਯਕੀਨ ਹੈ ਮੇਰੀ ਮਾਂ ਦੀ ਪਰਵਰਿਸ਼ ਤੇ, ਜਿਹਨੇ ਮੈਨੂੰ ਵਧੀਆ ਪਾਲਿਆ ਹਨਾ, ਪਰਵਰਿਸ਼ ਦਿੱਤੀ ਹੈ।
ਕਿਸੇ ਕੰਮ ਦਾ ਨਹੀਂ ਸੀਗਾ ਆਹ ਮਿਸਤਰੀ।
ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਹਨਾ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਜੀ ਫੁੱਲ ਵਾਚ ਕਰ ਲਓ ਵੀਡੀਓ ਨੂੰ ਹਨਾ, ਸਪੋਰਟ ਕਰੋ ਸਾਡੇ ਚੈਨਲ ਨਾਲ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ ਜੀ।